ਵਿਆਹ ਕਰਵਾਉਣ ਤੋਂ ਪਹਿਲਾਂ ਕੁਝ ਕੁ ਚੀਜ਼ਾਂ ਸੋਚਣੀਆਂ ਅਤੇ ਸਮਝਣੀਆਂ ਪੈਂਦੀਆਂ ਅਤੇ ਚਾਹੀਦੀਆਂ ਵੀ, ਠੀਕ ਆ ਨਾ? ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਜੋ ਆਪਾਂ ਨੂੰ ਕੁਝ ਮਰਜ਼ੀ ਕਹੀ ਜਾਵੇ, ਰਿਸ਼ਤੇਦਾਰ ਹੋਵੇ ਜਾਂ ਕੋਈ ਹੋਰ ਹੋਵੇ, ਕਿਉਂਕਿ ਇਹ ਦੋਨਾਂ ਦੀ ਜ਼ਿੰਦਗੀ ਦਾ ਮੈਟਰ ਹੁੰਦਾ, ਕਿਉਂਕਿ ਬਾਅਦ ਵਿੱਚ ਤੁਹਾਡਾ ਸਾਥ ਕੋਲੇ ਰਹਿਣ ਵਾਲੇ ਇਨਸਾਨ ਨੇ ਹੀ ਦੇਣਾ ਹੁੰਦਾ, ਦੂਸਰਾ ਕੋਈ ਨਹੀਂ। ਕਿਉਂਕਿ ਵਿਆਹ 'ਤੇ ਕੀ ਹੁੰਦਾ? ਨੱਚਣਾ ਟੱਪਣਾ, ਕੋਈ ਮਾੜੀ ਮੋਟੀ ਖੁਸ਼ੀ ਮਨਾਉਣੀ, ਕਿਉਂਕਿ ਬਾਅਦ ਵਿੱਚ ਉਨਾ ਕੁ ਕੋਈ ਖੁਸ਼ ਹੁੰਦਾ ਜਿੰਨੀ ਕੁ ਜ਼ਰੂਰਤ ਆ, ਠੀਕ ਹੈ ਨਾ? ਕੋਈ ਕਿਸੇ ਦਾ ਚੰਗਾ ਦੇਖ ਕੇ ਕੋਈ ਕਿਸੇ ਨੂੰ ਸਿੱਧੇ ਰਸਤੇ ਪਾਉਣ ਦੀ ਅੱਜ ਕੱਲ੍ਹ ਕੋਸ਼ਿਸ਼ ਨਹੀਂ ਕਰਦਾ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਹੀ ਐਵੇਂ ਦਾ ਹੈ। ਦੂਸਰੀ ਗੱਲ, ਕਿਉਂਕਿ ਦਾਜ ਪ੍ਰਥਾ, ਜਿਹੜਾ ਦਾਜ ਦਾ ਸਿਸਟਮ ਹੈ, ਇਹ ਕਦੇ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਕੀ ਪਤਾ ਕੁੜੀ ਵਾਲਿਆਂ ਦਾ ਮਾਂ ਪਿਓ ਕਿਹੜੀ ਮਜਬੂਰੀ ਦੇ ਨਾਲ ਤੁਹਾਨੂੰ ਦਾਜ ਦੇਵੇ, ਠੀਕ ਹੈ ਨਾ? ਅਤੇ ਉਹ ਫਿਰ ਮਜਬੂਰੀਆਂ ਖੁਦ ਨੂੰ ਵੀ ਬਣਦੀਆਂ। ਇਸੇ ਕਰਕੇ ਜੇ ਆਪਦੇ ਘਰ ਦੀ ਤੁਸੀਂ ਮਜਬੂਰੀ ਸਮਝੋਗੇ ਤਾਂ ਦੂਸਰੇ ਦੀ ਵੀ ਸਮਝਣੀ ਜ਼ਰੂਰੀ ਆ, ਫਰਜ਼ ਬਣਦਾ। ਕਿਉਂਕਿ ਦਾਜ ਕੌਣ ਕਰਦੇ ਆ? ਵੱਡੇ ਵਡੇਰੇ। ਉਹਨਾਂ ਦੇ ਪਿੱਛੇ ਲੱਗ ਕੇ ਕਦੇ ਵੀ ਗਲਤ ਸਟੈਂਡ ਨਾ ਲਓ, ਕਿਉਂਕਿ ਉਹਨਾਂ ਦੀ ਮੱਤ ਅਤੇ ਆਪਣੀ ਮੱਤ ਦੇ ਵਿੱਚ ਅੰਤਰ ਥੋੜ੍ਹਾ ਜਿਹਾ ਰੱਖਣਾ ਚਾਹੀਦਾ ਗਾ। ਕਿਸੇ ਦੇ ਪਿੱਛੇ ਲੱਗ ਕੇ ਕੋਈ ਵੀ ਸਟੈਂਡ ਐਵੇਂ ਦਾ ਨਹੀਂ ਲੈਣਾ ਚਾਹੀਦਾ ਜੋ ਕਿ ਠੇਸ ਪਹੁੰਚੇ। ਮੇਨ ਵਿਆਹ ਦਾ ਮਕਸਦ ਹੁੰਦਾ ਗਾ ਵੀ ਪਰਮਾਤਮਾ ਦੇ ਨਾਲ ਮੇਲ ਜੋਲ ਕਰਨਾ, ਕਿਉਂਕਿ ਇਹ ਪਰਮਾਤਮਾ ਦਾ ਹੀ ਬਣਾਈ ਖੇਡ ਆ। ਜੋ ਦਾਜ ਆ, ਇਹ ਦੁਨੀਆਂਦਾਰੀ ਦੀ ਬਣਾਈ ਰੀਤ ਹੈ। ਇਸੇ ਕਰਕੇ ਦਾਜ ਤੋਂ ਪਰਹੇਜ਼ ਰੱਖੋ, ਕਿਸੇ ਦੀ ਮਜਬੂਰੀ ਜ਼ਰੂਰ ਸਮਝੋ।